ਜੀਰਾ ਜੀ ਇੱਥੇ ਥੋੜੀ ਦੇਰ ਤਾਈਂ ਪਹੁੰਚਣ ਵਾਲੇ ਨੇ। ਇਲੈਕਸ਼ਨ ਦੇ ਸਬੰਧ ਵਿੱਚ ਸਭ ਤੋਂ ਵੱਧ ਆਈ ਆ, ਇਸ ਕਰਕੇ
ਮੈਂ ਸਭ ਤੋਂ ਜੀਤ ਸਿੰਘ ਜੀ ਬੱਬਾ ਮਨਸੂਰਵਾਲ ਤੋਂ, ਉਹ ਆਪਣੇ ਵਿਚਾਰ ਦੇਣਗੇ। ਬੱਬਾ ਜੀ, ਆਓ।
ਪਰਮ ਸਤਿਕਾਰਯੋਗ ਰਾਣਾ ਗੁਰਜੀਤ ਸਿੰਘ, ਰਾਣਾ ਗੁਰਜੀਤ ਸਿੰਘ, ਕਾਂਗਰਸ ਪਾਰਟੀ, ਕਾਂਗਰਸ ਪਾਰਟੀ।
ਵੀਰੋ, ਆ ਨੌਜਵਾਨ ਵੀਰੋ।
ਮਹੱਲਾ ਰਾਏ ਕਾ ਮਹੱਲਾ, ਰਾਏ ਕਾ ਮਹੱਲਾ, ਕਣਕਾਂ ਪਹਿਲਾਂ ਦਿੱਤੀ ਜਾਵੇ। ਕਰ ਰਹੇ ਆ ਸਾਡੇ ਲੋਕ, ਉਹ ਅੱਜ ਕਣਕ ਨੂੰ ਉਡੀਕਣ ਡਏ, ਕਣਕ ਮਿਲਦੀ ਨਹੀਂ। ਡਿਪੂਆਂ ਦੇ ਅੰਦਰ ਜਿਹੜਾ 550 ਕਾਰਡ ਸੀ ਸਾਡੇ ਘਰ, ਮੇਰੀ ਵਾਰਡ ਦੇ ਅੰਦਰ ਪਿਛਲੀ ਵਾਰੀ ਕਣਕ ਵੰਡਣ ਆ ਗਏ।
ਕਾਂਗਰਸ, ਇੰਡੀਅਨ ਨੈਸ਼ਨਲ ਕਾਂਗਰਸ, ਲਾਲਾ ਗੁਰਜੀਤ ਸਿੰਘ। ਸਿੰਘ ਜੀ ਜੀਰਾ, ਇੱਕ ਵਾਰੀ ਸਾਰੀ ਸੰਗਤ ਦਾ ਹੱਥ ਜੋੜ ਕੇ ਸਵਾਗਤ ਕਰਦੇ ਹੋਏ ਸਰਦਾਰ ਕੁਲਬੀਰ ਸਿੰਘ।
ਕੁਲਬੀਰ ਸਿੰਘ ਜੀਰਾ।
ਫੋਟੋ ਕਰ ਲਈਏ ਪਹਿਲਾਂ, ਫੋਟੋ ਕਰ ਲਈਏ।
ਸ਼ਾਹਕੋਟ।
ਦੱਸ ਦਈਏ ਕਿ ਜੋ ਹਿੰਦੁਸਤਾਨ ਦਾ ਇਕਨੋਮਿਕ ਤੋਂ ਲੈ ਕੇ ਵਪਾਰੀ ਭਰਾ, ਜਿੰਨੇ ਛੋਟੇ ਵਪਾਰ ਨੇ, ਜਿੰਨੀ ਛੋਟੇ ਇੰਡਸਟਰੀ
ਦੀਆਂ ਚੋਣਾਂ ਉਹ ਲੋਕਤੰਤਰ ਨੂੰ ਬਚਾਉਣ ਵਾਸਤੇ ਲੜੀਆਂ ਜਾਣਗੀਆਂ। ਲੋਕਤੰਤਰ ਦੀਆਂ ਚੋਣਾਂ।
ਏਰੀਆ ਵਾ ਜਿਹੜਾ ਦੁਆਬੇ ਦੇ ਵਿੱਚ ਦੋ ਸੀਟਾਂ ਪੈਂਦੀਆਂ ਵਾ, ਸੁਲਤਾਨਪੁਰ ਤੇ ਕਪੂਰਥਲਾ, ਬਾਕੀ ਜਿਹੜੀਆਂ ਵਾ ਸੱਤ ਸੀਟਾਂ ਪੰਥਕ ਏਰੀਆ ਪੈਂਦੀਆਂ ਵਾ, ਕਿਸ ਤਰ੍ਹਾਂ ਲੈਂਦੇ ਹੋ?
ਗੱਲ ਇਹ ਕਿ ਤੁਸੀਂ ਪੰਥਕ ਕਹਿੰਦੇ ਕਿਹਨੂੰ? ਪਰਿਵਾਰ ਪੰਥਕ ਹੋਣਾ ਚਾਹੀਦਾ ਹੈ ਜਾਂ ਸੀਟ ਦਾ ਇਕੱਲਾ ਨਾਂ ਰੱਖ ਦਈਏ ਕਿ ਉਹ ਪੰਥਕ ਹੈ? ਮੇਰੇ ਦਾਦਾ ਜੀ ਸਵਰਗਵਾਸੀ ਜਥੇਦਾਰ ਗੁਰਦੀਪ ਸਿੰਘ ਜੀ 27 ਸਾਲ ਮੈਂਬਰ ਐਸਜੀਪੀਸੀ ਰਹੇ। ਹਾਂ, ਉਹ ਬਿਲਕੁਲ ਪੰਥਕ ਸੀ, ਉਹ ਬਾਦਲਾਂ ਤਰ੍ਹਾਂ ਪੰਥਕ ਨਹੀਂ ਸੀ। ਅੱਜ ਵੀ ਉਹਨਾਂ ਦਾ ਰਿਕਾਰਡ ਜਿਹੜਾ ਹੈ ਤੁਸੀਂ ਸ਼੍ਰੋਮਣੀ ਕਮੇਟੀ ਤੋਂ ਕਢਾ ਸਕਦੇ ਹੋ। ਅੱਜ ਵੀ ਕਿਤੇ 1 ਰੁਪਈਏ ਦਾ ਖਰਚਾ ਜਿਹੜਾ ਹੈ, ਚਾਹੇ ਕਿਰਾਇਆ ਹੋਵੇ, ਚਾਹੇ ਕਿਸੇ ਚੀਜ਼ ਦਾ 1 ਰੁਪਈਆ ਵੀ ਜਿਹੜਾ ਹੈ, ਜੇ ਮੇਰੇ ਦਾਦਾ ਜੀ ਦੇ ਨਾਂ ਨਿਕਲ ਆਵੇ ਤੇ ਮੈਂ ਇਲੈਕਸ਼ਨ ਨਹੀਂ ਲੜਦਾ। ਔਰ ਦੂਜੀ ਜਿਹੜੀ ਗੱਲ, ਮੇਰੇ ਪਿਤਾ ਜੀ ਜਥੇਦਾਰ ਇੰਦਰਜੀਤ ਸਿੰਘ ਜੀਰਾ, ਜਿਨ੍ਹਾਂ ਬਾਰੇ ਤੁਸੀਂ ਸਾਰੇ ਜਾਣਦੇ ਹੋ। ਮੈਨੂੰ ਇੱਕ ਗੱਲ ਦੱਸੋ ਕਿ ਜਿਹੜੇ ਪੰਥ ਦੇ ਮੋਢੀ ਸੀ, ਜਿਹੜੇ ਕਹਿੰਦੇ ਕਿਸਾਨਾਂ ਦੀ ਗੱਲ ਕਰਦੇ ਆ, ਬਾਦਲ ਸਾਹਿਬ ਨੇ ਬੇਅਦਬੀ ਵੀ ਕਰਾਈ, ਕਿਸਾਨਾਂ ਨੂੰ ਵੀ ਰੋਲਿਆ ਔਰ ਕਿਸਾਨਾਂ ਨੂੰ ਹੱਕ ਦਿਵਾਉਣ ਲਈ ਮੇਰੇ ਪਿਤਾ ਜੀ ਨੇ ਬਾਦਲ ਸਾਹਿਬ ਦੀ ਗੱਡੀ ਵੀ ਰੋਕੀ, 4 ਮਹੀਨੇ ਜੇਲ੍ਹ ਵੀ ਕੱਟ ਕੇ ਆਏ। ਔਰ ਸਾਡਾ ਪਰਿਵਾਰ ਅੱਜ ਤੋਂ ਨਹੀਂ, ਸਾਡਾ ਪਰਿਵਾਰ ਅੱਜ ਤੋਂ ਪਹਿਲਾਂ ਤੋਂ ਜਿਹੜਾ ਹੈ ਉਹ ਪੰਥਕ ਪਰਿਵਾਰ ਆ। ਕਈ ਪੰਥਕ ਪਰਿਵਾਰ ਇਹ ਹੋਣੇ ਜਿਹੜੇ ਅੱਜ ਤਾਜ਼ੇ ਬਣੇ, ਜਿਹੜੇ ਇਲੈਕਸ਼ਨਾਂ ਲੜਨ ਲਈ ਬਣੇ ਆ। ਜਿਵੇਂ ਵਿਰਸਾ ਸਿੰਘ ਵਲਟੋਹਾ, ਵਿਰਸਾ ਸਿੰਘ ਵਲਟੋਹਾ ਆਪਦੇ ਆਪ ਨੂੰ ਕਹਿੰਦਾ ਜੀ ਮੇਰੇ ਤੋਂ ਵੱਡਾ ਪੰਥਕ ਕੋਈ ਨਹੀਂ ਹੈ, ਤੇ ਨਾਲ ਇਹ ਵੀ ਗੱਲ ਕਹਿ ਗਿਆ, ਕਹਿੰਦਾ ਮੇਰੇ ਤੋਂ ਘਟੀਆ ਬੰਦਾ ਵੀ ਕੋਈ ਨਹੀਂ ਹੈਗਾ। ਮੈਂ ਕਿਹਾ ਵਾਕਈ ਤੇਰੇ ਤੋਂ ਘਟੀਆ ਹੋ ਵੀ ਨਹੀਂ ਸਕਦਾ, ਜਿਹੜਾ ਲੋਕਾਂ ਦੀਆਂ ਬਾਹਾਂ ਵੱਢ ਵੱਢ ਕੇ ਕੜੇ ਲਾਹੁੰਦਾ ਰਿਹਾ ਹੋਵੇ, ਜਿਹੜਾ ਲੋਕ। ਰਾਣਾ ਇੰਦਰ ਪ੍ਰਤਾਪ ਨੇ ਇਹ ਗੱਲ ਕਹੀ ਹੈ ਕਿ ਮੈਂ ਆਪਦੇ ਪਿਤਾ ਜੀ ਨਾਲ ਆ, ਮੇਰੇ ਪਿਤਾ ਜੀ ਕਾਂਗਰਸੀ ਨੇ ਔਰ ਮੇਰਾ ਭਰਾ ਹੈ, ਜੇ ਭਰਾ ਭਰਾ ਦੀ ਨਾ ਕਰੂਗਾ ਤੇ ਹੋਰ ਕੌਣ ਕਰੂਗਾ?
ਤੁਸੀਂ ਅੱਜ ਰਾਣਾ ਦੀ ਜਿਹੜੀ ਉਮੀਦਵਾਰੀ ਆ ਇਸ ਹਲਕੇ ਦੇ ਵਿੱਚ, ਉਮੀਦਵਾਰ ਦੀ ਜਿਹੜੀ ਹੈਗੀ ਹੈ, ਉਹ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਅੰਮ੍ਰਿਤਪਾਲ ਉਹਨਾਂ ਦੀ, ਕਿਉਂਕਿ ਇੱਕ ਅਲੱਗ ਹੀ ਤਰ੍ਹਾਂ ਦਾ ਟ੍ਰੈਂਡ ਆ ਰਿਹਾ।
ਗੱਲ ਇਹ ਆ ਕਿ ਮੈਂ ਪੰਥਕ ਪਰਿਵਾਰ ਚੋਂ ਆ ਤੇ ਮੈਂ ਗੁਰੂ ਦੇ ਬਾਣੇ ਦਾ ਮਾਣ ਤੇ ਸਨਮਾਨ ਕਰਦਾ। ਇਸ ਕਰਕੇ ਮੈਦਾਨ ਦੇ ਵਿੱਚ ਆਉਣਾ, ਮੈਦਾਨ ਦੇ ਵਿੱਚ ਹਰ ਇੱਕ ਨੂੰ ਲੜਨ ਦਾ ਹੱਕ।
ਜੀ।
ਔਰ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਅੰਮ੍ਰਿਤਪਾਲ ਜੀ ਇਹ ਗੱਲ ਕਰਦੇ ਸੀ ਕਿ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ।
ਜੀ।
ਤੇ ਜਿੱਦਣ ਨੋਮੀਨੇਸ਼ਨ ਕਰਨੀ ਆ, ਜਿੱਦਣ ਨੋਮੀਨੇਸ਼ਨ ਕਰਨੀ ਆ,
ਜਦੋਂ ਤੁਸੀਂ ਐਮਪੀ ਬਣ ਜਾਂਦੇ ਹੋ, ਕਪੂਰਥਲਾ ਡਿਵੈਲਪਮੈਂਟ ਦੇ ਕੀ ਕੰਮ ਹੋਣਗੇ?
ਜੀ,
ਉਦਣ ਉਹ ਸੰਵਿਧਾਨ ਵਾਲੇ ਜਿਹੜਾ ਐਫੀਡੇਵਿਟ ਉਹਦੇ ਤੇ ਸਾਈਨ ਕਰਨੇ ਪੈਣਗੇ।
ਜੀ।
ਉਦਣ ਪਤਾ ਲੱਗੂ ਕਿ ਇੱਕ ਬਾਣੇ ਵਾਲਾ ਸਿੱਖ ਕਿਹੜੀ ਗੱਲ ਤੇ ਖੜਦਾ।
ਜੀਰਾ ਸਾਹਿਬ, ਮੌਜੂਦਾ ਸਰਕਾਰ ਦੇ ਜਿਹੜੇ ਆ ਲਾਲਜੀਤ ਸਿੰਘ ਭੁੱਲਰ, ਪਿਛਲੇ ਦਿਨੀ ਉਹਨਾਂ ਨੇ ਰਾਮਗੜੀਆ ਤੇ ਸੁਨਿਆਰਾ ਬਰਾਦਰੀ ਦੇ ਖਿਲਾਫ ਬੋਲਿਆ ਸੀ, ਪਰ ਬਾਅਦ ਚ ਉਹਨਾਂ ਨੇ ਮਾਫੀ ਵੀ ਮੰਗ ਲਈ। ਕੀ ਕਹਿੰਦੇ ਹੋ ਤੁਸੀਂ?
ਗੱਲ ਇਹ ਆ ਬਾਈ ਜੀ, ਮੈਂ ਤਾਂ ਉਦਣ ਵੀ ਕਿਹਾ ਸੀ, ਉਹ ਕਹਿੰਦਾ ਮੈਂ ਸਰਹਾਲੀ ਵਾਲਾ ਲਾਹੌਰੀਆਂ, ਤੇ ਮੈਂ ਉਹਨੂੰ ਆਖਿਆ ਕਿ ਲਾਹੌਰੀਏ ਵੀ ਪਛਤਾਉਂਦੇ, ਤੇਰੀ ਮਾਂ ਵੀ ਪਛਤਾਉਂਦੀ ਹੋਊ ਕਿ ਤੇਰਾ ਨਾਂ ਤਾਂ ਲਾਲ ਰੱਖਤਾ, ਪਰ ਲਾਲ ਵਾਲੇ ਲੱਛਣ ਤਾਂ ਇੱਕ ਵੀ ਹੈ ਨਹੀਂ, ਲਾਲ ਵਾਲੇ ਲੱਛਣ ਤਾਂ ਇੱਕ ਵੀ ਹੈ ਨਹੀਂ।
ਹਾਂਜੀ,
ਅੱਜ ਲਾਹੌਰੀਆਂ ਨੂੰ ਵੀ ਸਭ ਤੋਂ ਵੱਡਾ ਦਾਗ ਜੇ ਲੱਗਾ ਤੇ ਇਹੋ ਜਿਹਾ ਬੰਦਾ ਲੱਗਾ। ਅੱਜ ਲਾਹੌਰੀਏ ਵੀ ਇਸ ਗੱਲ ਤੋਂ ਪਛਤਾਉਂਦੇ ਨੇ ਕਿ ਯਾਰ ਇਹੋ ਜਿਹਾ ਨਿਕੰਮਾ ਬੰਦਾ ਸਾਡੇ ਘਰੇ ਜੰਮ ਪਿਆ। ਇਸ ਕਰਕੇ ਉਹਨੂੰ ਤਾਂ ਲੋਕ ਪਿੰਡਾਂ 'ਚ ਹੀ ਜਵਾਬ ਦਿੱਤੀ ਜਾਂਦੇ ਆ। ਉਹ ਭਗਵੰਤ ਮਾਨ ਜੀ ਕਹਿੰਦੇ ਸੀ ਨਾ, ਡਲਾ ਤੋਂ ਡਲਾ ਹੁੰਦਾ ਹੈ, ਕਿੱਧਰ ਸੇ ਚਲਾ ਹੁੰਦਾ ਹੈ। ਹੁਣ ਅਸੀਂ ਇੱਥੇ ਬੈਠੇ ਆ, ਰਾਣਾ ਜੀ ਦੀ ਸਟੇਜ ਆ, ਮੈਂ ਨਾ ਜੈਕਾਰੇ ਲੱਗਦੇ ਆ, ਠੀਕ ਹੈ, ਜਿੰਦਾਬਾਦ ਦੇ, ਤੇ ਉਹ ਜਿੱਥੇ ਜਾਂਦਾ ਮੁਰਦਾਬਾਦ ਦੇ ਨਾਅਰੇ ਲੱਗਦੇ ਆ।
ਸੂਤਰਾਂ ਤੋਂ ਪਤਾ ਲੱਗਦਾ ਵੀ ਜੇ ਉਮੀਦਵਾਰੀ ਤੋਂ ਵਾਪਸ ਹੋ ਜਾਂਦੇ ਨੇ ਕਿਸੇ ਦੇ ਸਮਰਥਨ 'ਚ, ਫਿਰ ਕਿਸ ਤਰ੍ਹਾਂ ਦੇਖਦੇ ਹੋ?
ਗੱਲ ਇਹ ਆ ਯਾਰ, ਜੇ ਵਲਟੋਹਾ ਸਾਹਿਬ ਬੈਕ ਮਾਰ ਜਾਣਗੇ ਤੇ ਫਿਰ ਉਹਨਾਂ ਦਾ ਖਿਤਾਬ ਹੋਰ ਦਿਆਂਗੇ, ਫਿਰ ਇਹ ਥੋੜੀ ਦੇਣਾ।
ਹਾਂ।